ਮੈਮ, ਜੋ ਹੁਣੇ ਤੁਹਾਡੇ ਕੋਲ ਦਰਖਾਸਤ ਪਹੁੰਚੀ, ਉਸ ਨੂੰ ਲੈ ਕੇ ਕੀ ਕਾਰਵਾਈ ਕੀਤੀ ਜਾਏਗੀ ਔਰ ਮਾਰਕ ਕਰ ਦਿੱਤੀ ਗਈ ਹੈ ਜੀ?
ਹਾਂਜੀ, ਇਹਦੇ ਵਿੱਚ ਇਨਸਪੈਕਸ਼ਨ ਕਰਾਈ ਜਾਏਗੀ ਜੀ। ਮੈਂ ਆਰਟੀਏ ਸਾਹਿਬ ਤੇ ਮੈਡਮ ਦੀ ਡਿਊਟੀ ਲਗਾਈ ਹੈ, ਐਸਡੀਐਮ ਮੈਡਮ ਦੀ, ਤਾਂ we'll get it checked. Thank you very much.
Sir, ਤੁਹਾਡਾ ਨਾਮ ਕੀ ਹੈ ਜੀ? ਦਰਖਾਸਤ ਕੀ ਲੈ ਕੇ ਪਹੁੰਚੇ ਹੋ, ਜਾਣਕਾਰੀ ਕੀ ਹੈ?
ਮੇਰਾ ਨਾਮ ਜੀ ਵਰੁਣ ਸਰੀਨ ਹੈ, ਮੈਂ ਅੰਮ੍ਰਿਤਸਰ ਤੋਂ ਆ। ਅੱਜ ਅਸੀਂ ਡੀਸੀ ਮੈਡਮ ਕੋ ਆਏ ਆ ਦਰਖਾਸਤ ਲੈ ਕੇ, ਜਿਹੜਾ ਮੇਨ ਮੁੱਦਾ ਵਾ ਕਿ ਸੁਪਰੀਮ ਕੋਰਟ ਨੇ 2020 ਚ ਇੱਕ ਆਰਡਰ ਕੱਢੇ ਸੀਗੇ ਕਿ BS4 ਜਿਹੜੀਆਂ ਗੱਡੀਆਂ ਵਾ, ਉਹ ਹੁਣ ਰਜਿਸਟਰ ਨਹੀਂ ਹੋਣਗੀਆਂ, ਉਹਨਾਂ ਨੂੰ ਰਜਿਸਟਰ, ਉਹਨਾਂ ਦੀਆਂ ਆਰਸੀਆਂ ਨਹੀਂ ਬਣਨਗੀਆਂ। ਬਟ ਜਿਹੜੀ ਅੰਮ੍ਰਿਤਸਰ ਦੀ ਤਹਿਸੀਲ ਹੈ ਲੋਪੋਕੇ, ਉੱਥੇ PB 93 number ਚੱਲਦਾ, ਉਸ ਤਹਿਸੀਲ 'ਚ ਅੱਜ ਵੀ BS4 ਗੱਡੀਆਂ ਨੂੰ ਰਜਿਸਟਰ ਕੀਤਾ ਜਾ ਰਿਹਾ ਵਾ। ਉਹਦੀ ਅਸੀਂ ਦਰਖਾਸਤ ਲੈ ਕੇ ਆਏ ਹਾਂ। ਅਸੀਂ ਆਪਣੇ ਵੱਲੋਂ ਇੱਕ ਇਨਵੈਸਟੀਗੇਸ਼ਨ ਕੀਤੀ ਸੀ ਥੋੜ੍ਹੀ ਜੀ, ਉੱਥੇ ਸਾਨੂੰ ਇਹ ਪਤਾ ਲੱਗਾ ਕਿ ਇਹ ਅੰਮ੍ਰਿਤਸਰ ਦੀ ਤਹਿਸੀਲ 'ਚ ਸਿਰਫ BS4 ਗੱਡੀਆਂ ਨੂੰ ਰਜਿਸਟਰ ਨਹੀਂ ਕੀਤਾ ਜਾ ਰਿਹਾ, ਚਾਹੇ ਉਹ ਚੋਰੀ ਦੀਆਂ ਗੱਡੀਆਂ ਵਾ, ਉਹਨਾਂ ਨੂੰ ਵੀ ਰਜਿਸਟਰ ਕੀਤਾ ਜਾ ਰਿਹਾ ਵਾ ਮੋਟੇ ਪੈਸੇ ਲੈ ਕੇ, ਚਾਹੇ ਉਹ ਲੋਨ ਡਿਫਾਲਟਰ ਗੱਡੀਆਂ ਨੇ, ਉਹਨਾਂ ਨੂੰ ਵੀ ਰਜਿਸਟਰ ਕਰਕੇ ਉਹਨਾਂ ਦੀਆਂ ਕੈਸ਼ ਦੀਆਂ ਆਰਸੀਆਂ ਬਣਾਈ ਜਾ ਰਹੀਆਂ ਵਾ। ਮੈਂ ਤੁਹਾਨੂੰ ਇੱਥੇ ਦੱਸਣਾ ਚਾਹਾਂਗਾ, ਜਿਹੜੀਆਂ ਚੋਰੀ ਦੀਆਂ ਗੱਡੀਆਂ ਲਿਆਂਦੇ ਨੇ, ਇਹ ਫੇਕ ਡਾਕੂਮੈਂਟਸ ਲਗਾ ਕੇ ਉਹਨਾਂ ਦੀਆਂ ਓਰੀਜਨਲ ਆਰਸੀਆਂ ਬਣਾ ਰਹੇ ਨੇ ਤਾਂ ਕਿ ਉਹ ਕਿਤੇ ਫੜੀਆਂ ਨਾ ਜਾਣ। ਇਹੋ ਜਿਹੀਆਂ ਹੀ ਗੱਡੀਆਂ ਇਨ ਕੇਸ ਕ੍ਰਾਈਮ 'ਚ ਵੀ ਅਗਰ ਯੂਜ਼ ਹੁੰਦੀਆਂ ਵਾ ਤੇ ਪੁਲਿਸ ਕੋ ਕੋਈ ਐਵੀਡੈਂਸ ਨਹੀਂ ਮਿਲਦਾ ਕਿ ਇਹ ਗੱਡੀ ਕਿਹਦੇ ਨਾਂ ਤੇ, ਕਿਉਂਕਿ ਡਾਕੂਮੈਂਟਸ ਬਿਲਕੁਲ ਫੇਕ ਲੱਗੇ ਹੁੰਦੇ ਨੇ। ਸਾਡੇ ਕੋਲ ਪ੍ਰੋਪਰ ਐਵੀਡੈਂਸ ਸੀਗਾ ਕਿ ਕਿਹੜੀਆਂ ਚੋਰੀ ਦੀ ਗੱਡੀਆਂ ਨੂੰ ਆਰਸੀਆਂ ਬਣੀਆਂ, ਕਿਹੜੀਆਂ ਲੋਨ ਡਿਫਾਲਟਰ ਗੱਡੀਆਂ ਦੀਆਂ ਆਰਸੀਆਂ ਬਣੀਆਂ। ਅੱਜ ਆਪਾਂ ਡੀਸੀ ਮੈਡਮ ਨੂੰ ਉਹ ਦੇ ਦਿੱਤੀਆਂ ਵਾ, ਸਾਰਾ ਵਿਦ ਪ੍ਰੂਫ ਦੇ ਦਿੱਤਾ ਵਾ। ਇਹ ਦੂਜੇ ਸ਼ਹਿਰਾਂ ਤੋਂ, ਜਲੰਧਰ, ਲੁਧਿਆਣਾ, ਮੋਗੇ, ਬਠਿੰਡਾ, ਫਿਰੋਜ਼ਪੁਰ ਦੀਆਂ ਗੱਡੀਆਂ ਇੱਥੇ ਮੰਗਾ ਕੇ ਤਹਿਸੀਲੋਂ PB 93 ਚ ਨੰਬਰ ਲਵਾ ਰਹੇ ਨੇ, ਚਾਹੇ ਉਹ BS4 ਆ, ਚਾਹੇ ਉਹ ਚੋਰੀ ਦੀਆਂ, ਚਾਹੇ ਉਹ ਲੋਨ ਡਿਫਾਲਟਰ ਆ, ਜਦ ਕਿ ਉਹਨਾਂ ਦੇ ਆਪਣੇ ਸ਼ਹਿਰਾਂ 'ਚ ਆਰਟੀਏ ਡਿਪਾਰਟਮੈਂਟ ਹੈਗਾ ਵਾ ਉਹ, ਲੇਕਿਨ ਇਹ ਉੱਥੋਂ ਨਾ ਲਵਾ ਕੇ ਇੱਥੋਂ ਲਵਾ ਰਹੇ ਨੇ, ਕਿਉਂਕਿ ਇੱਥੇ ਮੋਟੇ ਪੈਸੇ ਲੈ ਕੇ ਗਲਤ ਗੱਡੀਆਂ ਨੂੰ ਵੀ ਸਹੀ ਤਰੀਕੇ ਪੇਸ਼ ਕੀਤਾ ਜਾ ਰਿਹਾ, ਉਹਨਾਂ ਦੇ ਡਾਕੂਮੈਂਟਸ ਤਿਆਰ ਕੀਤੇ ਜਾਂਦੇ ਨੇ ਤੇ ਇੱਥੋਂ ਦੀਆਂ ਜਿਹੜੀਆਂ ਗੱਡੀਆਂ ਬਗਾਨੇ ਸ਼ਹਿਰਾਂ 'ਚ ਜਾਂਦੀਆਂ। ਜੇ ਇਹਦੀ ਸਹੀ ਤਰੀਕੇ ਇਮਾਨਦਾਰੀ ਨਾਲ ਜਾਂਚ ਕਰਾਈ ਜਾਵੇ, ਮੈਂ ਵਿਸ਼ਵਾਸ ਨਾਲ ਕਹਿੰਦਾ ਵਾ ਕਿ ਪੂਰੇ ਪੰਜਾਬ 'ਚੋਂ ਕਰੋੜਾਂ ਦਾ ਘਪਲਾ ਪਤਾ ਲੱਗੂਗਾ, ਕਰੋੜਾਂ ਦਾ ਟੈਕਸ ਸਰਕਾਰ ਦਾ ਚੋਰੀ ਹੋਇਆ ਉਹ ਪਤਾ ਲੱਗੂਗਾ ਤੇ ਕਰੋੜਾਂ ਦੀਆਂ ਨਜਾਇਜ਼ ਗੱਡੀਆਂ ਜਿਹੜੀਆਂ ਸੜਕਾਂ ਤੇ ਚੱਲ ਰਹੀਆਂ ਉਹ ਸਾਹਮਣੇ ਆਉਣਗੀਆਂ ਜੀ। ਧੰਨਵਾਦ ਜੀ।